ਜਦੋਂ ਹੀ ਤੂੰ ਇਸ ਦੁਨੀਆ ਦੇ ਅੰਦਰ ਆਇਆ, ਦੁਨੀਆ ਦੇ ਅੰਦਰ ਤੈਨੂੰ ਸਮਾਂ ਮਿਲਿਆ ਜਿਉਣ ਦਾ, ਉਸ ਤੋਂ ਬਾਅਦ ਤੂੰ ਹਰ ਇੱਕ ਤਰ੍ਹਾਂ ਦੀ ਟੈਨਸ਼ਨ, ਫਿਕਰ, ਡਿਪਰੈਸ਼ਨ, ਚਿੰਤਾਵਾਂ ਆਪਣੇ ਜੀਵਨ ਦੇ ਅੰਦਰ ਪਾਲ ਲਈਆਂ। ਤੇ ਮਨੁੱਖ ਨੂੰ ਜਿਉਣ ਦਾ ਸਵਾਦ ਉਦੋਂ ਆਉਂਦਾ ਹੈ ਜਦੋਂ ਇਹ ਅਗਿਆਨਤਾ, ਵਹਿਮਾਂ ਭਰਮਾਂ, ਪਾਖੰਡਾਂ ਦੇ ਵਿੱਚ ਹੁੰਦਾ ਹੈ, ਕਿਉਂਕਿ ਸੱਚ ਨਜ਼ਰ ਨਹੀਂ ਆ ਰਿਹਾ, ਸੱਚ ਨਹੀਂ ਦਿਖ ਰਿਹਾ। ਜਿਵੇਂ ਕੋਈ ਇਨਸਾਨ ਹਨੇਰੇ ਦੇ ਅੰਦਰ ਬੈਠਾ ਹੋਵੇ, ਜਿੱਥੇ ਚਾਨਣ ਨਾ ਹੋਵੇ, ਉਹਨੂੰ ਕੁਝ ਵੀ ਨਜ਼ਰ ਨਹੀਂ ਆਵੇਗਾ, ਉੱਥੇ ਰਹਿਣ ਦੀ ਆਦਤ ਪੈ ਜਾਵੇਗੀ। ਤੇ ਜੇ ਇੱਕੇ ਦਮ ਉਸ ਇਨਸਾਨ ਨੂੰ ਚਾਨਣ ਵਾਲੀ ਜਗ੍ਹਾ ਤੇ ਲਿਆਂਦਾ ਜਾਵੇ ਤਾਂ ਉਹ ਚਾਨਣ ਕਈ ਵਾਰ ਸਹਾਰ ਨਹੀਂ ਪਾਉਂਦਾ, ਉਹ ਫਿਰ ਚਾਹੁੰਦਾ ਹੈ ਮੈਂ ਉੱਥੇ ਹੀ ਚਲਿਆ ਜਾਵਾਂ, ਕਿਉਂਕਿ ਹਨੇਰੇ ਵਿੱਚ ਰਹਿਣ ਦੀ ਆਦਤ ਬਣ ਗਈ ਹੈ, ਸੁਭਾਅ ਬਣ ਗਿਆ ਹੈ। ਪਰ ਉਦਾਹਰਨ ਦੇ ਤੌਰ ਤੇ ਸਮਝ ਕੇ ਵੇਖਿਓ, ਕੋਈ ਇਨਸਾਨ ਖੂਹ ਦੇ ਵਿੱਚ ਡਿੱਗਿਆ ਹੈ ਤੇ ਖੂਹ ਬੜਾ ਡੂੰਘਾ ਹੈ। ਹੌਲੀ ਹੌਲੀ ਉਸ ਇਨਸਾਨ ਨੂੰ ਉੱਪਰ ਲਿਆਉਂਦੇ ਜਾਓ, ਉੱਪਰ ਲਿਆਉਂਦੇ ਜਾਓ ਤਾਂ ਇੱਕ ਚਾਨਣ ਦੀ ਕਿਰਨ ਨਜ਼ਰ ਆਵੇਗੀ, ਚਾਨਣ ਨਜ਼ਰ ਆਵੇਗਾ। ਪਰ ਹਰ ਇਨਸਾਨ, ਹਰ ਮਨੁੱਖ ਚਾਨਣ ਨੂੰ ਮਾਣ ਨਹੀਂ ਸਕਦਾ, ਚਾਨਣ ਨੂੰ ਜਿਉ ਨਹੀਂ ਸਕਦਾ ਭਾਈ, ਕਿਉਂਕਿ ਚਾਨਣ ਦਾ ਰਸਤਾ ਹੈ ਜਿਹੜਾ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਇਹ ਮਾਰਗ ਬੜਾ ਚੰਗਾ ਹੈ, ਬੜਾ ਸਖਤ ਹੈ। ਗੁਰਬਾਣੀ ਦੇ ਅਨੁਸਾਰ ਬੜਾ ਸੌਖਾ ਹੈ ਜ਼ਿੰਦਗੀ ਨੂੰ ਜਿਉਣਾ ਇਸ ਰਸਤੇ ਦੇ ਅਨੁਸਾਰ। ਖੰਡੇ ਤੋਂ ਵੀ ਤਿੱਖਾ ਹੈ, ਵਾਲ ਵੇਖੋ ਕੇਸ ਕਿੰਨੇ ਪਤਲੇ ਨੇ। ਇਸ ਤੋਂ ਵੀ ਗੁਰੂ ਪਾਤਸ਼ਾਹ ਕਹਿੰਦੇ ਇਹ ਭਾਈ ਬੜਾ ਬਾਰੀਕ ਰਸਤਾ ਹੈ। ਬਾਰੀਕ ਗੁਰੂ ਪਾਤਸ਼ਾਹ ਨੇ ਕਿਉਂ ਕਿਹਾ, ਔਖਾ ਕਿਉਂ ਕਿਹਾ, ਅਗਿਆਨਤਾ ਤੋਂ ਨਿਕਲ ਕੇ ਸੱਚ ਵੱਲ ਆਉਣ ਨੂੰ ਔਖਾ ਕਿਉਂ ਕਿਹਾ ਗੁਰੂ ਪਾਤਸ਼ਾਹ ਨੇ? ਕਿਉਂਕਿ ਜਦੋਂ ਮਨੁੱਖ ਸੱਚ ਦੇ ਰਸਤੇ ਤੇ ਤੁਰਦਾ ਹੈ ਤਾਂ ਉਹਦੇ ਭਾਵੇਂ ਅੰਦਰੂਨੀ ਤੌਰ ਤੇ ਭਾਵੇਂ ਬਾਹਰੀ ਤੌਰ ਤੇ ਬਹੁਤ ਤਰ੍ਹਾਂ ਦੀਆਂ ਕਠਿਨਾਈਆਂ, ਵਿਘਨ, ਕੁਝ ਐਸੇ ਪੈਂਡੇ ਆਉਂਦੇ ਨੇ ਜਿੱਥੇ ਉਹ ਡਿੱਗ ਸਕਦਾ ਹੈ।
ਮਾਨਸਿਕ ਰੋਗ ਨੇ, ਮਾਨਸਿਕ ਗੱਲਾਂ ਨੇ ਜਿਹੜੀਆਂ ਉਹਨੂੰ ਡੇਗ ਸਕਦੀਆਂ ਨੇ, ਵਿਕਾਰ ਨੇ ਡੇਗ ਸਕਦੇ ਨੇ, ਬਾਹਰੀ ਲਾਲਚ, ਮੋਹ ਮਾਇਆ, ਪੈਸਾ ਉਸ ਨੂੰ ਡੇਗ ਸਕਦਾ ਹੈ। ਤਾਂ ਗੁਰੂ ਪਾਤਸ਼ਾਹ ਕਹਿੰਦੇ ਬੜਾ ਔਖਾ ਰਸਤਾ ਹੈ। ਤੇ ਜੇ ਬਾਹਰੀ ਸ਼ਬਦਾਂ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਨਾ ਬਜ਼ੁਰਗੋ ਕਿ ਬੰਦੇ ਦੀ ਜ਼ਮੀਰ ਜਾਗਦੀ ਹੋਣੀ ਚਾਹੀਦੀ ਹੈ। ਤੇ ਇੱਕ ਬੁੱਕ ਦੇ ਵਿੱਚ ਮੈਂ ਬੜਾ ਪਿਆਰਾ ਲਿਖਿਆ ਪੜ੍ਹਿਆ, ਕਹਿੰਦੇ ਜ਼ਮੀਰ ਹੀ ਪਰਮਾਤਮਾ ਦੀ ਪ੍ਰਤੀਨਿਧ ਹੁੰਦੀ ਹੈ। ਕਿਉਂਕਿ ਆਪਾਂ ਕਹਿ ਦਿੰਦੇ ਹਾਂ ਬੰਦੇ ਦੀ ਜ਼ਮੀਰ ਜਾਗਦੀ ਏ, ਮਤਲਬ ਇਹ ਰੱਬ ਨਾਲ ਜੁੜਿਆ ਹੋਇਆ ਇਨਸਾਨ ਹੈ। ਤੇ ਜੇ ਜ਼ਮੀਰ ਮਰ ਗਈ ਤਾਂ ਆਪਾਂ ਕਹਿੰਦੇ ਹਾਂ ਰੱਬ ਨਹੀਂ ਇਸ ਇਨਸਾਨ ਅੰਦਰ। ਮਤਲਬ ਜ਼ਮੀਰ ਹੈ ਜਿਹੜੀ ਉਹ ਪਰਮਾਤਮਾ ਦੀ ਪ੍ਰਤੀਨਿਧ ਹੋ ਕੇ ਕੰਮ ਕਰਦੀ ਹੈ, ਪਰਮਾਤਮਾ ਦਾ ਰੂਪ ਹੋ ਕੇ ਕੰਮ ਕਰਦੀ ਹੈ। ਹੁਣ ਜਦੋਂ ਬੰਦੇ ਨੂੰ ਹੌਲੀ-ਹੌਲੀ ਖੂਹ ਦੇ ਵਿੱਚੋਂ ਬਾਹਰ ਲਿਆਂਦਾ ਜਾਵੇਗਾ ਤਾਂ ਇੱਕ ਚਾਨਣ ਹੈ, ਕਿਰਨ ਹੈ, ਸੱਚ ਹੈ, ਨਜ਼ਰ ਆ ਰਿਹਾ ਹੈ। ਪਰ ਗੁਰੂ ਪਾਤਸ਼ਾਹ ਕਹਿੰਦੇ ਨਹੀਂ, ਉਹ ਅੱਖਾਂ ਬੰਦ ਕਰੇਗਾ ਇੱਕੇਦਮ, ਅੱਖਾਂ ਤੇ ਇੱਕੇਦਮ ਰੌਸ਼ਨੀ ਵੱਜੇਗੀ। ਉਦਾਹਰਨ ਦੇ ਤੌਰ ਤੇ ਆਪ ਵੇਖਿਓ, ਕਈ ਵਾਰ ਜਦੋਂ ਅਸੀਂ ਕਮਰੇ ਦੇ ਅੰਦਰੋਂ ਵੀ ਬਾਹਰ ਧੁੱਪ ਦੇ ਸਾਹਮਣੇ ਆਉਂਦੇ ਹਾਂ, ਅੱਖਾਂ ਇੱਕੇਦਮ ਉਸ ਰੌਸ਼ਨੀ ਨੂੰ ਸਹਾਰ ਨਹੀਂ ਪਾਉਂਦੀਆਂ। ਕਮਰੇ ਦੇ ਅੰਦਰ ਵੀ ਸੁੱਤੇ ਹੋਏ ਉੱਠੀਏ, ਟਿਊਬ ਬਲਬ ਜਗਾ ਦਈਏ, ਅੱਖਾਂ ਉਸ ਰੌਸ਼ਨੀ ਨੂੰ ਸਹਾਰ ਨਹੀਂ ਪਾਉਂਦੀਆਂ, ਇੱਕਦਮ ਨਹੀਂ ਸਹਾਰਦੀਆਂ, ਥੋੜ੍ਹਾ ਜਿਹਾ ਸਮਾਂ ਲੱਗਦਾ ਏ, ਫਿਰ ਹੌਲੀ ਹੌਲੀ ਉਹ ਅੱਖਾਂ ਉਹਨੂੰ ਅਬਜ਼ੌਰਬ ਕਰ ਲੈਂਦੀਆਂ ਨੇ, ਫਿਰ ਅਸੀਂ ਥੋੜ੍ਹੇ ਨੋਰਮਲ ਜਿਹੇ ਹੁੰਦੇ ਹਾਂ। ਇਹੋ ਹੀ ਸੱਚ ਦਾ ਰਸਤਾ ਹੈ। ਸੱਚ ਹਰ ਇੱਕ ਮਨੁੱਖ ਨਹੀਂ ਸਹਾਰ ਪਾਉਂਦਾ, ਹਰ ਇੱਕ ਮਨੁੱਖ ਨਹੀਂ ਸੱਚ ਨੂੰ ਜਿਉਂ ਪਾਉਂਦਾ, ਹਰ ਇੱਕ ਮਨੁੱਖ ਨਹੀਂ ਸੱਚ ਦੇ ਰਸਤੇ ਤੇ ਚੱਲ ਪਾਉਂਦਾ। ਸੁਣਨਾ ਸਮਝਾਉਣਾ ਬੜਾ ਸੌਖਾ ਹੈ, ਪਰ ਚੱਲਣਾ ਗੁਰੂ ਪਾਤਸ਼ਾਹ ਕਹਿੰਦੇ ਬੜਾ ਔਖਾ ਹੈ। ਪਰ ਮਨੁੱਖ ਨੇ, ਕਿਸੇ ਮਹਾਨ ਵਿਦਵਾਨ ਨੇ ਬੜੇ ਪਿਆਰੇ ਬੋਲ ਲਿਖੇ ਨੇ, ਕਹਿੰਦੇ ਜਦੋਂ ਤੂੰ ਨਹੀਂ ਪੈਦਾ ਹੋਇਆ ਸੀ, ਮੈਂ ਵਾਪਸ ਗੱਲ ਤੇ ਆਵਾਂ ਤਾਂ ਕਹਿੰਦੇ ਵੇਖ ਕੋਈ ਵੀ ਫਿਕਰ ਟੈਨਸ਼ਨ ਨਹੀਂ ਸੀ, ਕੋਈ ਵੀ ਮੋਹ ਮਾਇਆ ਦੇ ਨਾਲ ਪਿਆਰ ਨਹੀਂ ਸੀ, ਤੂੰ ਸ਼ਾਂਤ ਸੀ ਬਿਲਕੁਲ, ਤੂੰ ਸਥਿਰ ਸੀ ਬਿਲਕੁਲ, ਤੇਰੇ ਅੰਦਰ ਉਸ ਪਰਮਾਤਮਾ ਦਾ ਨਿਵਾਸ ਸੀ। ਇਹ ਬੜੀ ਗਹਿਰੀ ਵਿਚਾਰ ਹੈ ਜੀ। ਆਪ ਥੋੜ੍ਹਾ ਰੁਕ ਕਰਕੇ ਠਰਮੇ ਦੇ ਨਾਲ ਜਿਨ੍ਹਾਂ ਪੰਕਤੀਆਂ ਨੂੰ ਸਮਝੀਏ। ਜਦੋਂ ਪਰਮਾਤਮਾ ਆਪ ਹੀ ਆਪ ਸੀ, ਉਦੋਂ ਤੂੰ ਵੀ ਸੀ, ਇੱਥੇ ਹੀ ਸੀ, ਪਰਮਾਤਮਾ ਦੇ ਵਿੱਚ ਹੀ ਸੀ, ਤੇ ਤੇਰੇ ਕੋਲ ਵੀ ਕੋਈ ਫਿਕਰ ਕੋਈ ਚਿੰਤਾਵਾਂ ਨਹੀਂ ਸੀ, ਕੁਝ ਵੀ ਨਹੀਂ ਸੀ।
ਤੂੰ ਸ਼ਾਂਤ ਬੈਠਾ ਸੀ, ਸ਼ਾਂਤ ਸੁਭਾਅ ਦੇ ਵਿੱਚ। ਥੋੜ੍ਹਾ ਯਾਦ ਕਰ ਲਈਏ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਉਦਾਹਰਨ ਦੇ ਤੌਰ ਤੇ ਜਿਵੇਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸ਼ਾਂਤ ਚਿੱਤ ਬੈਠੇ ਨੇ, ਟਿਕਾ ਦੇ ਵਿੱਚ ਬੈਠੇ ਨੇ, ਸਭ ਕੁਝ ਕੁਰਬਾਨ ਕਰਕੇ ਵੀ, ਸਭ ਕੁਝ ਲੁਟਾ ਕੇ ਵੀ ਬਿਲਕੁਲ ਇਕਾਗਰ ਚਿੱਤ ਬੈਠੇ ਨੇ, ਉਸ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰ ਰਹੇ ਨੇ, ਉਸ ਨੂੰ ਯਾਦ ਕਰ ਰਹੇ ਨੇ। ਇਹ ਟਿਕਾ ਹੈ, ਇਹ ਸਹਿਜ ਹੈ, ਇਹ ਹੋਣਾ ਚਾਹੀਦਾ ਹੈ। ਤਾਂ ਮੈਂ ਪੰਕਤੀ ਤੇ ਵਾਪਸ ਆਵਾਂ। ਤਬ ਜਬ ਹੋਵਤ ਪ੍ਰਭ ਕੇਵਲ ਧਨੀ, ਕਹਿੰਦੇ ਤਬ ਬੰਧ ਮੁਕਤ ਕਹੋ ਕਿਸ ਕੋ ਗਣੀ। ਕਿਹੜੇ ਬੰਧਨ ਤੇ ਕਿਹੜੀ ਮੁਕਤੀ, ਮੁਕਤੀ ਵੀ ਕਿਹੜੀ ਚਾਹੀਦੀ ਹੈ, ਕਿਸੇ ਤਰ੍ਹਾਂ ਦੀ ਕੋਈ ਮੁਕਤੀ ਨਹੀਂ। ਅੱਜ ਕਈ ਵਾਰ ਸਮਾਜ ਨੂੰ ਭਰਮ ਦੇ ਵਿੱਚ ਪੁਰਾਣੇ ਸਮੇਂ ਤੋਂ ਪਾਇਆ ਜਾਂਦਾ ਏ ਕਿ ਭਾਈ ਮੁਕਤ ਹੋਣਾ ਹੈ, ਮਰਨ ਤੋਂ ਬਾਅਦ ਮੁਕਤ ਹੋਣਾ ਹੈ। ਤੇ ਮਾਲਵੇ ਵਾਲੀ ਸਾਈਡ ਮੋਗਾ, ਫਿਰੋਜ਼ਪੁਰ, ਸੰਗਰੂਰ, ਬਰਨਾਲਾ ਆਦਿਕ ਇੱਧਰ ਜੇ ਵਾਲੇ ਪਾਸੇ, ਕਿਉਂਕਿ ਮੈਂ ਮੋਗੇ ਤੋਂ ਬਿਲੋਂਗ ਕਰਦਾ, ਤੇ ਜਦੋਂ ਕੋਈ ਪੁਰਾਣੀ ਬਜ਼ੁਰਗ ਉਹ ਚੱਲ ਜਾਂਦਾ ਏ ਨਾ, ਤਾਂ ਘਰ ਪਹਿਲਾਂ ਤੇ ਆਪਾਂ ਉਹਨੂੰ ਸ਼ਮਸ਼ਾਨ ਘਾਟ ਵਿੱਚ ਆਪਾਂ ਉਹਨੂੰ ਫੂਕ ਆਉਂਦੇ, ਕੰਮ ਨਿਬੜਿਆ, ਉਹ ਉਹ ਕਿਰਿਆ ਹੈ ਇੱਕ ਹੋ ਗਈ। ਫਿਰ ਆਪ ਸਭ ਨੇ ਵੇਖਿਆ ਹੋਵੇ ਘਰਾਂ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ, ਇਹਦਾ ਮੈਨੂੰ ਲੌਜਿਕ ਸਹੀ ਤੇ ਨਹੀਂ ਪਤਾ, ਪਰ ਇੰਨਾ ਕੁ ਕਰਦੇ ਨੇ, ਕਹਿੰਦੇ ਬੱਠਲ ਮੂਧਾ ਮਾਰ ਕੇ ਤੇ ਉਹਦੇ ਥੱਲੇ ਸਵਾਹ ਪਾ ਦਿੰਦੇ ਨੇ, ਦੀਵਾ ਜਗਾ ਦਿੰਦੇ ਨੇ, ਤੇ ਕਹਿੰਦੇ ਨੇ ਵੇਖਦੇ ਨੇ ਕਿਹੜੀ ਜੂਨ ਦੇ ਵਿੱਚ ਬੰਦਾ ਜਾਂਦਾ ਏ। ਦੋ ਹੋ ਗਏ ਕੰਮ। ਤੀਜਾ ਕੰਮ ਫਿਰ ਆਪਾਂ ਕਰਦੇ ਹਾਂ ਕਿ ਫੁੱਲ ਚੁਗਦੇ ਹਾਂ ਆਪਾਂ, ਕਿ ਦੂਜੇ ਜਾਂ ਤੀਜੇ ਦਿਨ ਫੁੱਲ ਚੁਗੇ ਜਾਂਦੇ ਨੇ। ਫਿਰ ਉਹ ਫੁੱਲ ਆਪਾਂ ਗਾਂਹ ਪਾ ਕੇ ਆਉਂਦੇ ਹਾਂ, ਲੋਕ ਜਾਂਦੇ ਨੇ ਬ੍ਰਾਹਮਣ ਹਰਿਦੁਆਰ, ਆਪਾਂ ਕੀਰਤਪੁਰ ਜਾਂ ਕਈ ਹੋਰ ਜਗ੍ਹਾਵਾਂ ਤੇ ਸ਼ੁਰੂ ਕਰ ਦਿੱਤਾ ਲੋਕਾਂ ਨੇ। ਤਾਂ ਉਹਦਾ ਸੰਬੰਧ ਇਹ ਜੋੜਿਆ ਜਾਂਦਾ ਹੈ ਕਿ ਇੱਕ ਤੇ ਆਪਾਂ ਵੇਖ ਲਿਆ ਬੰਦਾ ਕਿਹੜੀ ਜੂਨੀ ਦੇ ਵਿੱਚ ਪੈ ਗਿਆ, ਘਰ ਦੇ ਵਿੱਚ ਹੀ ਆਪਣੇ। ਪਹਿਲਾ ਕੰਮ ਹੋ ਗਿਆ ਜੂਨੀ ਪਾ ਦਿੱਤਾ। ਦੂਜਾ ਕੰਮ ਹੋ ਗਿਆ ਆਪਾਂ ਉਹਨੂੰ ਗਾਹਾਂ ਵੀ ਛੱਡ ਆਏ ਫੁੱਲ ਪਾ ਕੇ, ਦੋ ਕੰਮ ਹੋ ਗਏ। ਤੀਜਾ ਕੰਮ ਕਈ ਵਾਰ ਲੋਕ ਇਹ ਵੀ ਕਰ ਲੈਂਦੇ ਨੇ ਕਿ ਆਪਦੇ ਖੇਤ ਜਾਂ ਘਰ ਦੇ ਵਿੱਚ ਇੱਕ ਮੜ੍ਹੀ ਬਣਾ ਲੈਂਦੇ ਨੇ, ਮੜ੍ਹੀ ਇੱਦਾਂ ਇੱਟਾਂ ਲਾ ਕੇ। ਕਈ ਵਾਰ ਘਰ ਦੇ ਵਿੱਚ ਲੋਕ ਕਮਰਾ ਵੀ ਬਣਾ ਲੈਂਦੇ ਨੇ ਆਪਣੇ ਮਰੇ ਦਾ। ਹੁਣ ਇਹਨਾਂ ਤਿੰਨਾਂ ਦੇ ਵਿੱਚੋਂ ਬਜ਼ੁਰਗੋ ਆਪ ਸਭ ਸੂਝਵਾਨ ਬੈਠੇ ਹੋ, ਬੰਦਾ ਕਿਹੜੇ ਥਾਂ ਤੇ ਜਾਏਗਾ? ਆਪਾਂ ਲੋਕ ਵਿਚਾਰੇ ਡਰੇ ਹੁੰਦੇ ਨੇ, ਪੁਰਾਣੇ ਸਮੇਂ ਤੋਂ ਜਿਵੇਂ ਚੱਲ ਰਿਹਾ ਹੈ ਉਵੇਂ ਕਰਦੇ ਰਹਿੰਦੇ ਹਾਂ, ਆਪਣੇ ਮਨਾਂ ਦੇ ਅੰਦਰ ਡਰ ਹੁੰਦਾ ਹੈ। ਹਾਲਾਂਕਿ ਕਿਸੇ ਨੂੰ ਵੀ ਇਹ ਕਰਨਾ ਚੰਗਾ ਨਹੀਂ ਲੱਗਦਾ, ਪਰ ਡਰ ਹੈ ਕਿ ਪਤਾ ਨਹੀਂ ਕੀ ਹੋ ਜਾਣਾ ਹੈ, ਆਪਾਂ ਜਿਵੇਂ ਪੁਰਾਣੇ ਬਜ਼ੁਰਗ ਕਰਦੇ ਸੀ ਆਪਾਂ ਵੀ ਕਰਦੇ ਰਹੇ।
ਤਾਂ ਹੋਇਆ ਕੀ, ਪਹਿਲਾਂ ਤੇ ਘਰ ਦੇ ਵਿੱਚ ਇੱਕ ਮਟੀ ਬਣਾ ਲਈ ਕਹਿ ਲਓ, ਦੂਜਾ ਘਰ ਦੇ ਵਿੱਚ ਇਹ ਵੇਖ ਲਿਆ ਕਿਹੜੀ ਜੋਨੀ ਦੇ ਵਿੱਚ ਪੈ ਗਿਆ, ਬੱਠਲ ਰੱਖ ਕੇ ਥੱਲੇ ਜੀਵਾ ਦੀਵਾ ਜਗਾ ਕੇ, ਤੀਜਾ ਉਹਨੂੰ ਫੁੱਲ ਪਾ ਕੇ ਗਾਂਹ ਵੀ ਲੰਘਾ ਆਏ। ਤੇ ਨਾਲੇ ਉੱਥੇ ਕਹਿੰਦੇ ਆ ਜੀ ਵਾਪਸ ਨਾ ਆਵੇ ਪਰਮਾਤਮਾ ਜੀ, ਇਹਨੂੰ ਗਾਂਹ ਹੀ ਲੈ ਜਿਓ, ਪਿੱਛੇ ਨਾ ਮੁੜ ਆਵੇ ਹੁਣ। ਤੇ ਕਈ ਵਾਰ ਤੇ ਪਰਿਵਾਰ ਕਹਿ ਦਿੰਦੇ ਨੇ ਭੌਂ ਕੇ ਨਹੀਂ ਝਾਕਣਾ ਪਿੱਛੇ, ਆਵਾਜ਼ ਨਹੀਂ ਮਾਰਨੀ, ਰੋਣਾ ਧੋਣਾ ਨਹੀਂ ਕਰਨਾ, ਨਹੀਂ ਤੇ ਉਹ ਪਿੱਛੇ ਆ ਜਾਂਦਾ ਹੁੰਦਾ ਹੈ ਮਰਿਆ ਹੋਇਆ। ਹੁਣ ਨਾਰਮਲ ਜਿਹੀ ਗੱਲ ਹੈ, ਤਿੰਨ ਥਾਵਾਂ ਤੇ ਬੰਦੇ ਨੂੰ ਅਲੱਗ-ਅਲੱਗ ਛੱਡ ਦਿੱਤਾ, ਪਰ ਉਹ ਗਿਆ ਕਿੱਥੇ ਪਤਾ ਵੀ ਹੈ ਕਿਸੇ ਨੂੰ? ਜੇ ਤੇ ਇੱਕ ਹੀ ਰਸਤੇ ਵਿੱਚ ਜੀ ਛੱਡ ਆਏ ਤੇ ਚਲੋ ਮੰਨਿਆ, ਪਰ ਘਰੇ ਮਟੀ ਵੀ ਬਣ ਗਈ, ਕਿਹੜੀ ਜੂਨ ਵਿੱਚ ਪੈ ਗਿਆ, ਬੱਠਲ ਮੂਧਾ ਰੱਖ ਕੇ ਇਹ ਵੀ ਵੇਖ ਲਿਆ, ਤੀਜਾ ਉਹਨੂੰ ਕਿਤੇ ਗਾਂਹ ਵੀ ਲੰਘਾ ਆਏ। ਕਿੱਡਾ ਵੱਡਾ ਭਰਮ ਹੈ, ਕਿਤੇ ਨਹੀਂ ਕੁਝ ਵੀ ਹੁੰਦਾ। ਤਾਂ ਆਪਾਂ ਕਹਿ ਦਿੰਦੇ ਜੀ ਗਾਂਹ ਮੁਕਤੀ ਮਿਲ ਜਾਣੀ ਹੈ ਗਾਂਹ ਜਾ ਕੇ। ਕਿੰਨੇ ਡਰ ਮਨੁੱਖ ਨੂੰ ਪਾਏ ਗਏ, ਕਿੰਨੇ ਭਰਮ ਮਨੁੱਖ ਨੂੰ ਪਾਏ ਗਏ। ਅੱਜ ਵੀ ਘਰਾਂ ਦੇ ਵਿੱਚ ਲੋਕ ਡਰਦੇ ਨੇ ਤੇ ਡਰ ਦੇ ਅਧੀਨ ਹੀ ਇਹ ਕੁਝ ਕਰ ਜਾਂਦੇ ਨੇ। ਪਰ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਇਨਸਾਨ, ਗੁਰਬਾਣੀ ਦੇ ਨਾਲ ਜੁੜਿਆ ਹੋਇਆ ਗੁਰਮੁਖ ਪਰਿਵਾਰ, ਗੁਰਸਿੱਖ ਕਦੇ ਵੀ ਇਸ ਤਰ੍ਹਾਂ ਦੇ ਭਰਮ ਨਹੀਂ ਪਾਲੇਗਾ। ਹਾਲਾਂਕਿ ਸਿੱਖ ਰਹਿਤ ਮਰਿਆਦਾ ਦੇ ਵਿੱਚ ਤੇ ਇਹ ਲਿਖਿਆ ਹੋਇਆ ਏ ਕਿ ਜਿਹਨੂੰ ਅਰਥੀਆਂ ਕਹਿੰਦੇ ਹਾਂ ਆਪਾਂ ਜਾਂ ਫੁੱਲ ਕਹਿੰਦੇ ਹਾਂ, ਉਹਨੂੰ ਇਕੱਠੇ ਕਰੋ, ਇਕੱਠੇ ਕਰਕੇ ਬਾਹਰ ਹੀ ਕਿਤੇ ਜ਼ਮੀਨ ਦੇ ਵਿੱਚ ਗੱਡ ਦਿਓ, ਕੋਈ ਭਰਮ ਕਰਨ ਦੀ ਵੀ ਲੋੜ ਨਹੀਂ, ਕੋਈ ਵਹਿਮ ਭਰਮ ਦੇ ਵਿੱਚ ਪੈਣਾ ਨਹੀਂ ਚਾਹੀਦਾ। ਪਾਣੀ ਜਿਹਨੂੰ ਅਸੀਂ ਕਹਿੰਦੇ ਹਾਂ ਪਵਨ ਗੁਰੂ ਪਾਣੀ ਪਿਤਾ, ਉਹ ਪਾਣੀ ਨੂੰ, ਉਹ ਨਦੀਆਂ ਨੂੰ, ਉਹ ਨਹਿਰਾਂ ਨੂੰ, ਉਹ ਦਰਿਆਵਾਂ ਨੂੰ ਇਸ ਭਾਰਤ ਦੀ ਧਰਤੀ ਤੇ ਗੰਧਲਾ ਕਰ ਦਿੱਤਾ ਲੋਕਾਂ ਨੇ। ਹਰ ਇੱਕ ਚੀਜ਼ ਨੂੰ ਧਰਮ ਦੇ ਨਾਲ ਜੋੜ ਲਿਆ, ਹਰ ਇੱਕ ਚੀਜ਼ ਨੂੰ। ਪਾਣੀ ਨੂੰ ਵੀ ਧਰਮ ਦੇ ਨਾਲ ਜੋੜ ਲਿਆ, ਪਾਣੀ ਦੇਵਤਾ। ਅੱਗ ਨੂੰ ਵੀ ਰੱਬ ਦੇ ਨਾਲ ਜੋੜ ਲਿਆ, ਅਗਨੀ ਦੇਵਤਾ। ਅੱਗ ਪਾਣੀ ਤੇ ਛੱਡੋ, ਜਾਨਵਰਾਂ ਨੂੰ ਵੀ ਰੱਬ ਦੇ ਨਾਲ ਜੋੜ ਲਿਆ, ਸੱਪ ਹੋਰ ਪਤਾ ਨਹੀਂ ਕੀ ਕੁਝ ਆਦਿਕ ਚੀਜ਼ਾਂ ਦੀ ਪੂਜਾ ਹੁੰਦੀ ਹੈ। ਹੁੰਦੀ ਹੈ ਸਿਰਫ ਕਿਸ ਚੀਜ਼ ਦੇ ਅਧੀਨ? ਡਰ ਦੇ ਅਧੀਨ, ਵਹਿਮਾਂ ਦੇ ਅਧੀਨ। ਡਰ ਹੈ ਮਨ ਦੇ ਅੰਦਰ ਕਿ ਪਤਾ ਨਹੀਂ ਕੀ ਹੋ ਜਾਣਾ ਹੈ, ਪਤਾ ਨਹੀਂ ਕੀ ਵਾਪਰ ਜਾਣਾ ਹੈ। ਪਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੇ ਇਹ ਬਚਨਾਂ ਤੇ ਦ੍ਰਿੜ ਇਰਾਦਾ ਹੀ ਕਰ ਲਈਏ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹਿਨ ਕੋਏ, ਉਹ ਅਕਾਲ ਪੁਰਖ ਪਰਮਾਤਮਾ ਕਰਨ ਕਾਰਨ ਵਾਲਾ ਇੱਕੋ ਇੱਕ ਆਪ ਹੀ ਹੈ, ਦੂਜਾ ਕੋਈ ਵੀ ਕੁਝ ਨਹੀਂ ਕਰਨ ਵਾਲਾ। ਹੁਣ ਆਹ ਗੱਲ ਸੁਣ ਲਈ ਜੀ ਬਜ਼ੁਰਗੋ ਆਪਾਂ, ਤੇ ਜੇ ਨਾਲ ਦੀ ਨਾਲ ਮੰਨ ਲਈਏ ਕੋਈ ਭਰਮ ਰਹਿ ਜਾਂਦਾ ਏ ਜੀ? ਨਹੀਂ ਰਹਿੰਦਾ। ਗੱਲ ਹੀ ਖਤਮ ਹੋ ਗਈ ਕਿ ਗੁਰੂ ਨਾਨਕ ਬਾਬਾ ਦੀ ਬਾਣੀ ਨੇ ਕਹਿ ਦਿੱਤਾ ਕਿ ਤੇਰੇ ਜੀਵਨ ਦੇ ਵਿੱਚ ਜੋ ਵਾਪਰਨਾ ਹੈ, ਜੋ ਹੋਣਾ ਹੈ, ਉਸ ਅਕਾਲ ਪੁਰਖ ਪਰਮਾਤਮਾ ਦੀ ਰਜ਼ਾ ਦੇ ਅਨੁਸਾਰ ਹੋਣਾ ਹੈ। ਕੋਈ ਵੀ ਤੈਨੂੰ ਕੁਝ ਨਹੀਂ ਕਰਨ ਵਾਲਾ, ਕੋਈ ਵੀ ਕੁਝ ਨਹੀਂ ਕਹਿਣ ਵਾਲਾ।
ਪਰ ਨਹੀਂ, ਕਈ ਤਾਂ ਨਾ, ਮੈਂ ਆਪ ਸਭ ਦਾ ਪਿੰਡ ਸੂਝਵਾਨ ਹੈ, ਲੰਮੇ ਸਮੇਂ ਤੋਂ ਆਪ ਸਭ ਗੁਰਬਾਣੀ ਦੇ ਨਾਲ ਜੁੜੇ ਹੋਏ ਹੋ। ਕਈ ਵਾਰ ਤੇ ਲੋਕ ਕਹਿ ਦਿੰਦੇ ਨੇ ਜੀ ਗੁਰਬਾਣੀ ਤੇ ਬਹੁਤ ਕੁਝ ਕਹਿੰਦੀ, ਪਰ ਹੁੰਦਾ ਸਾਰਾ ਹੀ ਕੁਝ ਹੈ। ਇੱਦਾਂ ਨਹੀਂ ਹੁੰਦਾ ਬਾਬਾ ਜੀ, ਸਾਰਾ ਕੁਝ ਹੀ ਹੈ। ਤਾਂ ਫਿਰ ਭਾਈ ਗੁਰਬਾਣੀ ਦੀ ਵਿਚਾਰ ਹੀ ਰਹਿਣ ਦੋ ਸੁਣਨ ਨੂੰ। ਫਿਰ ਤੇ ਆਪਾਂ ਨੂੰ ਗੁਰਬਾਣੀ ਤੇ ਭਰੋਸਾ ਕਰਨ ਦੀ ਕੀ ਲੋੜ ਹੈ, ਮੱਥਾ ਟੇਕਣ ਦੀ ਕੀ ਲੋੜ ਹੈ ਕਿ ਜੇ ਸਾਰਾ ਕੁਝ ਹੀ ਹੁੰਦਾ ਏ। ਇੱਕ ਗੱਲ ਮੈਂ ਨਾਲ ਹੋਰ ਜੋੜ ਦੇਵਾਂ, ਫਿਰ ਮੈਂ ਅਗਲੀ ਪੰਕਤੀ ਤੇ ਆਉਣਾ ਏ। ਆਮ ਕਰਕੇ ਨਾ ਆਪਾਂ ਇਹ ਗੱਲ ਕਹਿ ਦਿੰਨੇ ਆ ਕਿ ਬੁਰੀ ਨਜ਼ਰ ਲੱਗਦੀ ਹੈ, ਮਾੜੀ ਨਜ਼ਰ ਲੱਗ ਜਾਂਦੀ ਹੈ। ਮਾੜੀ ਨਜ਼ਰ ਕੁਝ ਵੀ ਨਹੀਂ ਹੁੰਦੀ ਬਜ਼ੁਰਗੋ, ਜਿੰਨਾ ਕੁ ਸਾਨੂੰ ਪੜ੍ਹ ਲਿਖ ਕੇ ਜਾਂ ਸਮਝ ਕੇ ਸਮਝ ਆਏ, ਮਾੜੀ ਨੀਅਤ ਹੁੰਦੀ ਹੈ, ਨੀਅਤ ਕੰਮ ਕਰਦੀ ਹੈ ਉਹਨੂੰ। ਹਾਂ ਠੀਕ ਹੈ, ਸੌਖੇ ਲਫ਼ਜ਼ਾਂ ਵਿੱਚ ਕਹਿ ਦਿੱਤਾ ਮਾੜੀ ਨਜ਼ਰ ਹੁੰਦੀ ਹੈ, ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਤੰਤ ਮੰਤ ਨਾ ਜੋ ਹੋਈ ਤਿਤ ਚਾਖ ਨਾ ਲਾਗੈ। ਕਹਿੰਦੇ ਜਿਹੜਾ ਗੁਰਬਾਣੀ ਨੂੰ ਪੜ੍ਹਦਾ ਏ, ਗੁਰਬਾਣੀ ਨੂੰ ਸੁਣਦਾ ਏ, ਸੱਚ ਨੂੰ ਜੀਵਨ ਵਿੱਚ ਅਪਣਾ ਲੈਂਦਾ ਏ, ਨਾ ਕੋਈ ਮੰਤਰ, ਨਾ ਕੋਈ ਤੰਤਰ, ਨਾ ਚਾਖ। ਚਾਖ ਦਾ ਅਰਥ ਹੁੰਦਾ ਏ ਬੁਰੀ ਨਜ਼ਰ। ਕਹਿੰਦੇ ਬੁਰੀ ਨਜ਼ਰ ਲੱਗਦੀ ਹੀ ਨਹੀਂ। ਪਰ ਆਪਾਂ ਕੀ ਕਹਿ ਦਿੰਦੇ ਆ ਜੀ, ਕਈ ਵਾਰ ਬੁਰੀ ਨਜ਼ਰ ਤੇ ਪੱਥਰਾਂ ਨੂੰ ਪਾੜ ਦਿੰਦੀ ਏ। ਨਹੀਂ, ਬੁਰੀ ਨਜ਼ਰ ਨਹੀਂ ਪੱਥਰਾਂ ਨੂੰ ਪਾੜਦੀ। ਇਹ ਸਾਈਕੋਲੋਜੀਕਲੀ ਆਪ ਵੇਖਿਓ ਬਜ਼ੁਰਗੋ, ਜੇ ਆਪ ਕੁਝ ਇਦਾਂ ਦੀਆਂ ਬੁੱਕਸ ਪੜ੍ਹਦੇ ਹੋ, ਮਾੜੇ ਬੰਦਿਆਂ ਦੀ ਨਾ ਕੁਝ ਸੋਚ ਕੰਮ ਕਰ ਜਾਂਦੀ ਹੈ ਕਈ ਵਾਰ। ਸੋਚ ਕਿ ਮੰਨ ਲਓ ਆਪਾਂ ਕਿਤੇ ਕੰਮ ਚੱਲੇ ਹਾਂ ਤੇ ਦੂਜਾ ਇਨਸਾਨ ਆਪਾਂ ਨੂੰ ਕੋਈ ਮਿਲ ਗਿਆ ਇਸ ਤਰ੍ਹਾਂ ਦੀ ਬਿਰਤੀ ਦਾ, ਕੰਮ ਜਾਂਦਿਆਂ ਨੂੰ, ਕਿੱਥੇ ਚੱਲੇ ਹੋ ਜੀ? ਆਪਾਂ ਕਹਿ ਦਿੱਤਾ ਉੱਥੇ ਚੱਲੇ ਹਾਂ ਜੀ। ਦੇਖਿਓ ਭਾਈ ਸੰਭਲ ਕੇ ਜਾਇਓ, ਕਿਤੇ ਕੁਝ ਹੋ ਨਾ ਜਾਵੇ। ਤਾਂ ਅਚਨਚੇਤ ਕਈ ਵਾਰ ਉਹ ਜੋ ਬੋਲ ਦਿੱਤਾ ਉਹ ਹੋ ਜਾਂਦਾ ਏ, ਮਾੜਾ ਵਾਪਰ ਜਾਂਦਾ ਏ। ਉੱਥੋਂ ਹੀ ਫਿਰ ਹੌਲੀ ਹੌਲੀ ਭਰਮ ਬਣ ਜਾਂਦਾ ਏ ਕਿ ਉਹ ਬੰਦਾ ਟੱਕਰਿਆ ਸੀ, ਉਹਨੇ ਵੇਖਿਆ ਸੀ, ਉਹਦੀ ਨਜ਼ਰ ਲੱਗ ਗਈ। ਪਰ ਬੁਰੀਆਂ ਅੱਖਾਂ, ਫਿਰ ਇਸ ਦਾ ਮਤਲਬ ਰੱਬ ਨੇ ਕਿਸੇ ਨੂੰ ਅੱਖਾਂ ਸਪੈਸ਼ਲ ਉਸ ਤਰ੍ਹਾਂ ਦੀਆਂ ਦੇ ਕੇ ਭੇਜੀਆਂ ਨੇ ਕਿ ਤੇਰੀ ਨਜ਼ਰ ਮਾੜੀ ਹੈ, ਤੂੰ ਜਿਹਨੂੰ ਵੀ ਵੇਖੇਂਗਾ ਤੂੰ ਕੰਮ ਵਿਗਾੜੇਂਗਾ। ਫਿਰ ਤੇ ਇਸ ਤਰ੍ਹਾਂ ਹੋ ਜਾਵੇਗਾ ਕਿ ਉਹ ਬੰਦੇ ਕੋਲੇ ਅੱਖਾਂ ਹੀ ਇਸ ਤਰ੍ਹਾਂ ਦੀਆਂ ਦੇਤੀਆਂ ਰੱਬ ਨੇ ਕਿ ਜਿਹਨੂੰ ਵੀ ਵੇਖੇਗਾ, ਜਿਹਨੂੰ ਵੀ ਇੱਕ ਵਾਰੀ ਕਹਿ ਦੇਗਾ ਜੀ ਤੁਹਾਡਾ ਪੁੱਤਰ ਬੜਾ ਸੋਹਣਾ ਏ, ਤੁਹਾਡੀ ਮੱਝ ਬੜਾ ਦੁੱਧ ਦਿੰਦੀ ਹੈ, ਤੇ ਲਓ ਜੀ ਸਾਡੀ ਮੱਝ ਤੇ ਦੁੱਧ ਦੇਣੋਂ ਹਟ ਗਈ। ਇਹ ਦੇਖੋ, ਇਹ ਭਰਮ ਨੇ, ਇਸ ਤਰ੍ਹਾਂ ਨਹੀਂ ਹੁੰਦਾ। ਨੀਅਤ ਕੰਮ ਕਰ ਜਾਂਦੀ ਹੈ, ਅੱਖਾਂ ਦੇ ਵਿੱਚ ਕੋਈ ਦੋਸ਼ ਨਹੀਂ ਹੈ। ਅੱਖਾਂ ਤਾਂ ਰੱਬ ਨੇ ਬਣਾਈਆਂ ਨੇ, ਉਹਦੀਆਂ ਹੀ ਸਾਰੀਆਂ ਅੱਖਾਂ ਨੇ। ਪਰ ਗੁਰੂ ਪਾਤਸ਼ਾਹ ਜੇ ਕਿਰਪਾ ਕਰਨ ਤਾਂ ਇਹ ਭਰਮ ਨਿਕਲਦੇ ਨੇ, ਨਹੀਂ ਤਾਂ ਡਰ ਦੇ ਅਧੀਨ ਵੀ ਬੰਦਾ ਹਰ ਇੱਕ ਗੱਲ ਨੂੰ ਮੰਨ ਲੈਂਦਾ ਹੈ। ਤੇ ਜਦੋਂ ਡਰ ਮਨ ਦੇ ਵਿੱਚ ਪੈ ਗਿਆ, ਫਿਰ ਉਹਨੂੰ ਕਹੋ ਕਿ ਉੱਥੇ ਇੱਕ ਬਾਬਾ ਜੀ ਨੇ ਜਿਹੜੇ ਇੱਦਾਂ ਇੱਦਾਂ ਦੱਸਦੇ ਨੇ, ਫਿਰ ਉਹ ਉੱਥੇ ਵੀ ਜਾਵੇਗਾ, ਜਿੱਥੇ ਕਹੋਗੇ ਉੱਥੇ ਹੀ ਤੁਰਿਆ ਫਿਰੇਗਾ, ਕਿਉਂਕਿ ਮਨ ਦੇ ਅੰਦਰ ਡਰ ਹੈ, ਉਹਦਾ ਡਰ ਨਹੀਂ ਨਿਕਲੇਗਾ। ਤੇ ਦੁਖੀ ਬੰਦੇ ਨੂੰ ਭਾਈ ਜੋ ਮਰਜ਼ੀ ਕਹਿ ਦੋ, ਆਪਾਂ ਜਿੰਨਾ ਮਰਜ਼ੀ ਗਿਆਨ ਦੇ ਦਈਏ ਉਹਨੂੰ, ਪਰ ਦੁਖੀ ਇਨਸਾਨ ਨੂੰ ਤੇ ਕਹਿ ਦੋ ਜੀ ਉੱਥੇ ਚੱਲ ਜਾਓ ਤੁਹਾਡੇ ਕੰਮ ਸਵਰ ਜਾਣੇ ਨੇ, ਉਹ ਭੱਜ ਜਾਂਦਾ ਏ ਫਿਰ, ਕਿਉਂਕਿ ਦੁਖੀ ਹੈ।
ਪਰ ਨਹੀਂ, ਜਿਨ੍ਹਾਂ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਹੋਵੇ, ਉਹ ਡਰੇ ਤੇ ਕਿਤੇ ਇੱਧਰ ਉੱਧਰ ਭੱਜੇ, ਨਹੀਂ, ਗੱਲ ਨਹੀਂ ਬਣਦੀ, ਤੁਕ ਨਹੀਂ ਬਣਦੀ। ਤਾਂ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਤਬ ਬੰਧ ਮੁਕਤ ਕਹੋ ਕਿਸ ਕੋ ਗਣੀ। ਕਿਹੜੀ ਮੁਕਤੀ ਚਾਹੀਦੀ ਹੈ? ਮਰਨ ਤੋਂ ਬਾਅਦ ਬਜ਼ੁਰਗੋ ਕੋਈ ਮੁਕਤੀ ਨਹੀਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਅਨੁਸਾਰ। ਹਾਂ, ਬਾਹਰੀ ਤੌਰ ਤੇ ਕੋਈ ਇਨਸਾਨ ਮੰਨ ਸਕਦਾ ਏ, ਪਰ ਬਾਬਾ ਬੇਣੀ ਜੀ ਇੱਕ ਥਾਂ ਤੇ ਬੜਾ ਪਿਆਰਾ ਕਹਿੰਦੇ ਨੇ, ਬੇਣੀ ਕਹੈ ਸੁਣੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਹੇ ਭਗਤ ਜਨੋ, ਹੇ ਸਤਸੰਗੀ ਜਨੋ, ਧਿਆਨ ਦੇ ਨਾਲ ਸੁਣ ਲਓ ਇਸ ਗੱਲ ਨੂੰ, ਮਰਨ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਮੁਕਤੀ ਨਹੀਂ ਹੁੰਦੀ। ਮੁਕਤੀ ਤੇ ਪਾਉਣੀ ਹੈ ਅਸੀਂ ਜਿਉਂਦਿਆਂ ਜਾਗਦਿਆਂ, ਮੁਕਤੀ ਪਾਉਣੀ ਹੈ ਅਸੀਂ ਅਹੰਕਾਰ ਤੋਂ, ਮੁਕਤੀ ਪਾਉਣੀ ਹੈ ਅਸੀਂ ਲੋਭ ਤੋਂ, ਮੁਕਤੀ ਪਾਉਣੀ ਅਸੀਂ ਮੋਹ ਤੋਂ, ਮੁਕਤੀ ਪਾਉਣੀ ਅਸੀਂ ਲੋਕਾਂ ਦਾ ਹੱਕ ਖਾਣ ਤੋਂ। ਇਹ ਚੀਜ਼ਾਂ ਤੋਂ ਮੁਕਤੀ ਪਾਉਣੀ ਹੈ। ਜਦੋਂ ਕਿਸੇ ਦਾ ਹੱਕ ਖਾਣ ਤੋਂ ਮੁਕਤੀ ਪਾ ਲਈ, ਜਦੋਂ ਕਿਸੇ ਨਾਲ ਧੋਖਾ ਕਰਨ ਦੀ ਬਿਰਤੀ ਤੋਂ ਮੁਕਤੀ ਪਾ ਲਈ, ਕਿਸੇ ਦਾ ਮਾੜਾ ਸੋਚਣ ਤੋਂ ਮੁਕਤੀ ਪਾ ਲਈ, ਫਿਰ ਜੀਵਨ ਦੇ ਅੰਦਰ ਕੋਈ ਵੀ ਟੈਨਸ਼ਨ ਨਹੀਂ ਰਹਿਣੀ, ਤੂੰ ਜਿਉਂਦਿਆਂ ਜਾਗਦਿਆਂ ਹੀ ਮੁਕਤ ਹੋ ਜਾਣਾ ਹੈ। ਉਹ ਇਨਸਾਨ ਬੜਾ ਮੁਕਤ ਹੈ ਜੀ, ਜਿਹਦੇ ਘਰ ਦੇ ਵਿੱਚ ਭਾਵੇਂ ਰੋਟੀ ਇੱਕ ਘੱਟ ਪੱਕਦੀ ਹੈ, ਪਰ ਬੜੀ ਸ਼ਾਂਤੀ ਤੇ ਆਰਾਮ ਦੇ ਨਾਲ, ਚੈਨ ਦੇ ਨਾਲ ਬੈਠ ਕੇ ਪ੍ਰਸ਼ਾਦਾ ਛਕ ਲੈਂਦੇ ਨੇ, ਉਹ ਮੁਕਤ ਨੇ। ਪਰ ਉਹ ਇਨਸਾਨ ਹਮੇਸ਼ਾ ਹੀ ਜਾਲ ਦੇ ਵਿੱਚ ਫਸਿਆ ਹੋਇਆ ਏ, ਜਿਹੜੇ ਘਰ ਦੇ ਵਿੱਚ ਹੈ ਤੇ ਬੜਾ ਕੁਝ, ਪਰ ਟੈਨਸ਼ਨਾਂ, ਡਿਪਰੈਸ਼ਨ, ਪਰੇਸ਼ਾਨੀਆਂ, ਪਤਾ ਹੀ ਨਹੀਂ ਮਾਇਆ ਦੇ ਲੋਭ ਲਾਲਚ ਦੇ ਵਿੱਚ ਕਿੱਧਰ ਭੱਜਿਆ ਫਿਰਦਾ ਏ, ਉਹ ਮੁਕਤ ਨਹੀਂ ਹੈ। ਤਾਂ ਇਸ ਤਰ੍ਹਾਂ ਅਸੀਂ ਇਹਨਾਂ ਵਿਕਾਰਾਂ, ਇਹਨਾਂ ਟੈਨਸ਼ਨਾਂ, ਫਿਕਰਾਂ ਤੋਂ ਮੁਕਤ ਹੋਣਾ ਹੈ। ਮਰਨ ਤੋਂ ਬਾਅਦ ਮੁਕਤੀ ਕਿਹਨੇ ਪਾਈ ਹੈ? ਮੈਂ ਪੂਰਾ ਕਰ ਦੇਵਾਂ ਇਸ ਵਿਸ਼ੇ ਨੂੰ। ਗੁਰਬਾਣੀ ਦੇ ਅੰਦਰ ਇੱਕ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਸ਼ਾਇਦ ਸ਼ਲੋਕ ਹੈ, ਜਿੱਥੇ ਉਹ ਕਹਿੰਦੇ ਨੇ ਕਿ ਇੱਕ ਦੱਜੀਐ, ਇੱਕ ਦੱਬੀਐ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਉਸੱਟੀਐ, ਭੀ ਫਿਰ ਹੱਸਣ ਪਾਹੇ, ਨਾਨਕ ਏਵ ਨਾ ਜਾਪਈ, ਕਿੱਥੇ ਜਾਏ ਸਮਾਹੇ। ਕਹਿੰਦੇ ਜਦੋਂ ਕੋਈ ਬੰਦਾ ਮਰ ਜਾਂਦਾ ਏ ਤਾਂ ਇੱਕ ਲੋਕ ਕੀ ਕਰਦੇ ਨੇ, ਪਾਣੀ ਦੇ ਵਿੱਚ ਸੁੱਟ ਦਿੰਦੇ ਨੇ ਲਾਸ਼ ਨੂੰ, ਬੋਡੀ ਨੂੰ। ਇੱਕ ਲੋਕ ਅੱਗ ਦੇ ਵਿੱਚ ਸਾੜ ਦਿੰਦੇ ਨੇ, ਆਪਾਂ ਕਹਿ ਲਓ, ਹਿੰਦੂਜ਼ ਕਹਿ ਲਓ। ਇੱਕ ਲੋਕ ਉਹ ਨੇ ਜਿਹੜੇ ਮੁਸਲਮਾਨ ਨੇ, ਦੱਬ ਦਿੰਦੇ ਨੇ। ਕੁਝ ਲੋਕ ਐਸੇ ਨੇ ਜਿਹੜੇ ਪਾਣੀ ਦੇ ਵਿੱਚ ਰੋੜ ਦਿੰਦੇ ਨੇ। ਕੁਝ ਐਸੇ ਲੋਕ ਨੇ ਜਿਹੜੇ ਗਿਰਝਾਂ ਦੇ ਜਾਨਵਰਾਂ ਦੇ ਖਾਣ ਦੇ ਲਈ ਛੱਡ ਦਿੰਦੇ ਨੇ। ਹਰ ਲੋਕਾਂ ਦੀ ਅਲੱਗ-ਅਲੱਗ ਪਰਿਭਾਸ਼ਾ ਹੈ। ਤਾਂ ਗੁਰੂ ਪਾਤਸ਼ਾਹ ਨੇ ਐਂਡ ਆਪਣਾ ਦੱਸ ਦਿੱਤਾ, ਕਹਿੰਦੇ ਇਹਨਾਂ ਤਰੀਕਿਆਂ ਦੇ ਨਾਲ ਇਹ ਨਹੀਂ ਦੱਸਿਆ ਜਾ ਸਕਦਾ, ਨਾਨਕ ਏਵ ਨਾ ਜਾਪਈ, ਕਿੱਥੇ ਜਾਏ ਸਮਾਹੇ। ਮਰਨ ਤੋਂ ਬਾਅਦ ਬੰਦਾ ਕਿੱਥੇ ਜਾ ਕੇ ਸਮਾ ਜਾਂਦਾ, ਇਹ ਕਹਿੰਦੇ ਨਹੀਂ ਦੱਸਿਆ ਜਾ ਸਕਦਾ।
ਤਾਂ ਫਿਰ ਆਪਾਂ ਕੌਣ ਹੁੰਨੇ ਆ ਜੀ ਕਿ ਜੀ ਬੰਦਾ ਇਹ ਜੂਨੀ 'ਚ ਪੈ ਗਿਆ, ਇਹ ਬਣ ਗਿਆ, ਇਦਾਂ ਹੋ ਗਿਆ। ਆਪਾਂ ਕਿੱਥੇ ਵੇਖਿਆ ਮਰਨ ਤੋਂ ਬਾਅਦ ਕਿਹਨੇ ਵੇਖ ਲਿਆ? ਪਰ ਬੰਦਾ ਫਿਰ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਗੱਲ ਵੀ ਕੱਟ ਦਿੰਦਾ ਹੈ ਬੰਦਾ, ਆਪਣਾ ਗਿਆਨ, ਆਪਣਾ ਹਉਮੈ ਨੂੰ ਉੱਪਰ ਰੱਖਣ ਦੇ ਲਈ। ਨਹੀਂ ਨਹੀਂ ਭਾਈ, ਉਹ ਇਦਾਂ ਹੋਇਆ ਹੈ, ਉਦਾਂ ਨਹੀਂ। ਜੇ ਗੁਰੂ ਪਾਤਸ਼ਾਹ ਨੇ ਕਹਿ ਦਿੱਤਾ, ਮੰਨ ਲਿਆ, ਬਸ ਆਪਣਾ ਕੋਈ ਪ੍ਰਸ਼ਨ ਨਹੀਂ, ਗੱਲਾਂ ਖਤਮ ਨੇ, ਕੋਈ ਪ੍ਰਸ਼ਨ ਨਹੀਂ ਰਹਿ ਗਿਆ। ਪਾਤਸ਼ਾਹ ਤੁਸੀਂ ਕਹਿ ਦਿੱਤਾ, ਮਰਨ ਤੋਂ ਬਾਅਦ ਕੀ ਹੁੰਦਾ ਇਹ ਨਹੀਂ ਕਿਹਾ ਜਾ ਸਕਦਾ। ਹਾਂ, ਜੇ ਤੁਸੀਂ ਕਹਿੰਦੇ ਹੋ ਜਿਹੜੇ ਗੁਰਬਾਣੀ ਨਾਲ ਜੁੜ ਜਾਂਦੇ ਨੇ, ਸੱਚ ਨੂੰ ਸਮਝ ਲੈਂਦੇ ਨੇ, ਉਹ ਕਿੱਥੇ ਸਮਾ ਜਾਂਦੇ ਨੇ ਜੀ? ਆਪਾਂ ਇਹ ਵੀ ਗੱਲ ਨਾਲ ਸਮਝ ਲਈਏ। ਪਵਣੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ, ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਪਿਆ। ਹਾਂ, ਇੱਥੇ ਸਮਾ ਜਾਂਦੇ ਨੇ ਗੁਰੂ ਪਾਤਸ਼ਾਹ ਕਹਿੰਦੇ ਮਰਨ ਤੋਂ ਬਾਅਦ। ਪਰ ਜਿਹੜਾ ਇੱਕ ਭਰਮ ਹੈ ਕਿ ਜਿਵੇਂ ਮੁਸਲਮਾਨਾਂ ਦੇ ਵਿੱਚ ਵੀ ਇਹ ਭਰਮ ਹੈ ਕਿ ਜੇ ਬਾਡੀ ਨੂੰ ਉਹ ਦਫਨਾਉਣਗੇ ਤਾਂ ਇੱਕ ਕਿਆਮਤ ਦਾ ਦਿਨ ਆਵੇਗਾ, ਹਜ਼ਰਤ ਮੁਹੰਮਦ ਸਾਹਿਬ ਜੀ ਪ੍ਰਗਟ ਹੋਣਗੇ ਤੇ ਸਾਰੀਆਂ ਡੈੱਡ ਬੋਡੀਆਂ ਦੇ ਵਿੱਚੋਂ ਆਤਮਾ ਨੂੰ ਕੱਢ ਕੇ ਜੰਨਤ ਦੇ ਵਿੱਚ ਲੈ ਜਾਣਗੇ। ਨਾ, ਐਦਾਂ ਦਾ ਗੁਰੂ ਪਾਤਸ਼ਾਹ ਕਹਿੰਦੇ ਕੁਝ ਵੀ ਨਹੀਂ ਹੋਣਾ, ਕੁਝ ਵੀ ਨਹੀਂ ਵਾਪਰਨਾ। ਆਪਾਂ ਤਾਂ ਹੁਣ ਸੌਖਿਆਂ ਸਮਝ ਗਏ, ਪਰ ਜਿਹਦਾ ਧਰਮ ਹੁੰਦਾ ਉਹ ਨਹੀਂ ਸਮਝਦਾ ਇਸ ਗੱਲ ਨੂੰ। ਉਹਨੂੰ ਲੱਗਦਾ ਨਹੀਂ ਇਹ ਐਵੇਂ ਗੱਲਾਂ ਮਾਰਦੇ ਨੇ। ਨਹੀਂ, ਹਰ ਇੱਕ ਲਈ ਗੁਰੂ ਨਾਨਕ ਸਾਹਿਬ ਪਾਤਸ਼ਾਹ ਖੁਦ ਜਾ ਕੇ ਉਹਨਾਂ ਦੇ ਪੀਰ ਵੀ ਬਣੇ, ਉਹਨਾਂ ਦੇ ਅੱਲਾ ਵੀ ਬਣੇ ਤੇ ਉਹਨਾਂ ਨੂੰ ਮੱਕੇ ਤੱਕ ਜਾ ਕੇ ਸਮਝਾਇਆ ਕਿ ਭਾਈ ਭਰਮਾਂ ਦੇ ਵਿੱਚੋਂ ਨਿਕਲੋ, ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜੋ, ਇੱਕ ਅਕਾਲ ਪੁਰਖ ਪਰਮਾਤਮਾ ਨੂੰ ਮੰਨੋ, ਇਸ ਤਰ੍ਹਾਂ ਦੇ ਭਰਮਾਂ ਵਿੱਚ ਨਾ ਪਓ। ਸੋ ਮੁਕਤੀ ਤੇ ਮੈਂ ਵਾਪਸ ਆ ਜਾਵਾਂ, ਫਿਰ ਆਪਾਂ ਬੰਦ ਪੂਰਾ ਕਰਨਾ ਹੈ ਕਿ ਉਸ ਅਕਾਲ ਪੁਰਖ ਪਰਮਾਤਮਾ ਨੂੰ ਅਰਾਧ ਲੈਣਾ ਹੀ ਟੈਨਸ਼ਨਾਂ ਤੋਂ, ਫਿਕਰਾਂ ਤੋਂ ਮੁਕਤ ਹੋ ਜਾਣਾ ਸਾਡੇ ਲਈ ਮੁਕਤ ਹੈ। ਮਰਨ ਤੋਂ ਬਾਅਦ ਕੋਈ ਮੁਕਤੀ ਨਹੀਂ। ਸਾਰੀ ਉਮਰ ਤੇ ਆਪਾਂ ਸੌਖੇ ਲਫ਼ਜ਼ਾਂ ਵਿੱਚ ਕਹੀਏ, ਭਾਈ ਤੂੰ ਟੈਨਸ਼ਨਾਂ ਵਿੱਚ ਕੱਢ ਦਿੱਤੀ, ਮਰਨ ਤੋਂ ਬਾਅਦ ਕਿਹੜੀ ਮੁਕਤੀ ਭਾਲਦਾ ਹੈ ਕਿ ਮਰਨ ਤੋਂ ਬਾਅਦ ਮੈਂ ਮੁਕਤ ਹੋ ਜਾਊਂਗਾ, ਮੈਨੂੰ ਕੋਈ ਸਵਰਗ ਮਿਲ ਜਾਊਗਾ, ਮੈਨੂੰ ਕੋਈ ਦਰਗਾਹ ਵਿੱਚ ਢੋਈ ਮਿਲ ਜਾਊਗੀ। ਨਹੀਂ, ਇੱਥੇ ਦਰਗਾਹ ਏ, ਆ ਸਤਿਗੁਰੂ ਹਾਜ਼ਰ ਨਾਜ਼ਰ ਬੈਠੇ ਨੇ, ਤੇਰੇ ਸਾਹਮਣੇ ਬੈਠੇ ਨੇ, ਇੱਥੇ ਦਰਗਾਹ ਵਿੱਚ ਢੋਈ ਲੈ ਲੈ। ਆਪ ਬਜ਼ੁਰਗੋ ਵੇਖੋ ਕਿੰਨਾ ਵੱਡੀ ਵਿਚਾਰ ਹੈ ਸਾਡੇ ਕੋਲ। ਆ ਹਾਜ਼ਰ ਨਾਜ਼ਰ ਗੁਰੂ ਬੈਠੇ ਨੇ ਨਾ ਜੀ ਬਜ਼ੁਰਗੋ, ਐਦੋਂ ਵੱਡਾ ਕੋਈ ਸਬੂਤ ਹੈ ਸਾਡੇ ਕੋਲ? ਬਿਲਕੁਲ ਹਾਜ਼ਰ ਨਾਜ਼ਰ ਨੇ। ਇੱਥੇ ਦਰਗਾਹ ਵਿੱਚ ਢੋਈ ਲੈ ਲੈ, ਆ ਸੱਚਖੰਡ ਪ੍ਰਾਪਤ ਕਰ ਲੈ, ਅਗਲੇ ਨੂੰ ਬਾਅਦ ਵਿੱਚ ਵੇਖਿਆ ਜਾਊਗਾ, ਉਹ ਮਰਨ ਤੋਂ ਬਾਅਦ ਦੀਆਂ ਗੱਲਾਂ ਨੇ, ਜਿਉਂਦਿਆਂ ਜਾਗਦਿਆਂ ਮੁਕਤ ਹੋਈਏ। ਤਾਂ ਅਗਲੇ ਬੰਦ ਵਿੱਚ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਜਬ ਏਕੈ ਹਰ ਅਗੰਮ ਅਪਾਰ, ਤਬ ਨਰਕ ਸੁਰਗ ਕਹੋ ਕੌਣ ਉਤਾਰ। ਕਹਿੰਦੇ ਜਦੋਂ ਉਹ ਅਕਾਲ ਪੁਰਖ ਪਰਮਾਤਮਾ ਹੀ ਸੀ ਤਾਂ ਕਿਹੜਾ ਨਰਕ ਤੇ ਕਿਹੜਾ ਸਵਰਗ। ਹੁਣ ਇਹ ਬੜਾ ਵੱਡਾ ਭਰਮ ਹੈ।
ਕਿ ਬੰਦਾ ਜੇ ਚੰਗੇ ਕਰਮ ਕਰੇਗਾ ਤੇ ਸਵਰਗ ਦੇ ਵਿੱਚ ਜਾਏਗਾ, ਮਾੜੇ ਕਰਮ ਕਰੇਗਾ ਤੇ ਨਰਕ ਦੇ ਵਿੱਚ ਜਾਏਗਾ। ਪਰ ਬਾਬਾ ਕਬੀਰ ਜੀ ਨੇ ਬੜਾ ਪਿਆਰਾ ਉੱਤਰ ਦਿੱਤਾ ਇਸ ਗੱਲ ਦਾ। ਕਹਿੰਦੇ, ਕਵਣ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਨ ਨ ਕੜਤੇ, ਆਪਣੇ ਗੁਰ ਪ੍ਰਸਾਦੇ। ਸਿੱਧੇ ਲਫ਼ਜ਼ਾਂ ਵਿੱਚ ਉਹਨਾਂ ਨੇ ਕਿਹਾ ਠੇਸ, ਕਿਹੜਾ ਨਰਕ ਭਾਈ, ਕਿਹੜਾ ਸਵਰਗ, ਸਾਨੂੰ ਨਹੀਂ ਕਿਸੇ ਦੀ ਕਾਣ, ਅਸੀਂ ਤੇ ਰੱਦ ਕਰਦੇ ਹਾਂ ਇਸ ਨਰਕ ਤੇ ਸਵਰਗ ਨੂੰ, ਕਿਉਂਕਿ ਅਸੀਂ ਤਾਂ ਸਤਿਗੁਰੂ ਦੀ ਕਿਰਪਾ ਦੇ ਪਾਤਰ ਬਣ ਗਏ ਹਾਂ। ਅਸੀਂ ਤੇ ਗੁਰੂ ਤੇ ਭਰੋਸਾ ਕਰ ਲਿਆ ਏ, ਉਸ ਪਰਮਾਤਮਾ ਦੇ ਨਾਲ ਜੁੜ ਗਏ ਹਾਂ। ਨਾ ਸਾਨੂੰ ਕੋਈ ਸਵਰਗ ਦਾ ਲਾਲਚ ਹੈ, ਨਾ ਕੋਈ ਨਰਕ ਦਾ ਡਰ ਹੈ। ਤੇ ਪੁਰਾਣੇ ਸਮੇਂ ਦੇ ਵਿੱਚ ਇਹੋ ਹੀ ਸੀ, ਬੰਦੇ ਨੂੰ ਸੁਧਾਰਨ ਦੇ ਲਈ ਨਰਕ ਦਾ ਡਰ ਪਾ ਦਿੱਤਾ ਗਿਆ, ਸਵਰਗ ਦਾ ਲਾਲਚ ਦੇ ਦਿੱਤਾ ਗਿਆ ਕਿ ਸਵਰਗ ਦੇ ਵਿੱਚ ਜਾਣਾ ਹੈ ਮਰਨ ਤੋਂ ਬਾਅਦ। ਤੇ ਇਦਾਂ ਹੀ ਮਨੁੱਖ ਭਰਮ ਦੇ ਵਿੱਚ ਪੈਂਦਾ ਹੋਇਆ ਚੰਗੇ ਅਤੇ ਮਾੜੇ ਕਰਮ ਕਈ ਵਾਰ ਕਰਦਾ ਹੈ। ਨਹੀਂ, ਨਰਕ ਜਾਂ ਸਵਰਗ ਦੇ ਡਰ ਜਾਂ ਲਾਲਚ ਵਿੱਚ ਚੰਗੇ ਜਾਂ ਮਾੜੇ ਕਰਮ ਨਹੀਂ ਕਰਨੇ। ਮਾੜੇ ਜਾਂ ਚੰਗੇ ਕਰਮਾਂ ਨੂੰ ਗੁਰਬਾਣੀ ਦੇ ਅਨੁਸਾਰ ਸਮਝਣਾ ਹੈ ਕਿ ਕਿਉਂ ਕਰਨੇ ਨੇ, ਕਿਉਂ ਜੀਵਨ ਦੇ ਵਿੱਚ ਚੰਗੇ ਬਣਨਾ ਹੈ। ਤਾਂ ਗੁਰੂ ਪਾਤਸ਼ਾਹ ਨੇ ਭਾਈ ਨਰਕ ਤੇ ਸਵਰਗ ਨੂੰ ਵੀ ਬਿਲਕੁਲ ਰੱਦ ਕੀਤਾ ਹੈ, ਹੁੰਦਾ ਹੀ ਨਹੀਂ, ਰੱਦ ਹੀ ਕਰ ਦਿੱਤਾ। ਆਪਾਂ ਕਹਿੰਦੇ ਹਾਂ ਜੀ ਇਹ ਗੱਲ ਹੀ ਖਤਮ ਹੈ, ਇਹਦੇ ਤੇ ਅੱਗੇ ਵਿਚਾਰ ਹੀ ਨਹੀਂ ਕਰਨੀ, ਰੱਦ ਹੈ, ਗੱਲ ਖਤਮ ਹੋ ਗਈ। ਪਰ ਗੁਰਬਾਣੀ ਦੇ ਅਨੁਸਾਰ ਨਰਕ ਜਾਂ ਸਵਰਗ ਹੈ। ਜਿਉਂਦਿਆਂ ਜਾਗਦਿਆਂ ਜ਼ਿੰਦਗੀ ਦੇ ਵਿੱਚ ਸੱਚ ਦੇ ਨਾਲੋਂ ਟੁੱਟ ਜਾਣਾ ਹੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਹੁਕਮਨਾਮਾ ਬਹੁਤ ਵਾਰ ਆਇਆ ਹੈ ਨਾ ਜੀ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਕਹਿੰਦੇ ਜਿਹਨੂੰ ਜਿਉਂਦਿਆਂ ਜਾਗਦਿਆਂ ਬਾਣੀ ਵਿਸਰ ਗਈ, ਉਹਦੇ ਅੰਦਰ ਝਾਤੀ ਮਾਰ ਕੇ ਵੇਖੋ ਕਿੰਨਾ ਨਰਕ ਵੱਜਿਆ ਪਿਆ ਏ। ਅੰਦਰ ਝਾਤੀ ਮਾਰ ਕੇ ਵੇਖੋ ਉਸ ਮਨੁੱਖ ਦੇ। ਬਜ਼ੁਰਗੋ, ਜੇ ਅੰਦਰ ਵੀ ਬੰਦੇ ਦਾ ਦਿਸ ਜਾਵੇ ਨਾ ਕਿਤੇ, ਕੋਈ ਇਸ ਤਰ੍ਹਾਂ ਦੀਆਂ ਮਸ਼ੀਨਾਂ ਬਣ ਜਾਣ ਵੀ ਬੰਦੇ ਦੇ ਅੰਦਰ ਕੀ ਚੱਲਦਾ ਏ, ਨਰਕ ਵੱਜ ਜਾਂਦਾ ਏ, ਬੰਦੇ ਦੀ ਜ਼ਿੰਦਗੀ ਬਰਬਾਦ ਹੈ। ਬੰਦਾ ਬੜੇ ਤਰ੍ਹਾਂ ਦੇ ਰੋਗਾਂ ਦੀ ਜਿਹੜੀ ਮਾਨਸਿਕਤਾ ਨੂੰ ਉਹ ਵੇਖ ਰਿਹਾ ਹੋਵੇਗਾ, ਪਰੇਸ਼ਾਨ ਹੋਵੇਗਾ, ਟੈਨਸ਼ਨਾਂ ਵਿੱਚ ਹੋਵੇਗਾ, ਪਤਾ ਨਹੀਂ ਕੀ ਕੁਝ ਚੱਲ ਰਿਹਾ ਏ, ਪਰ ਨਹੀਂ ਦਿਖਦਾ ਬੰਦੇ ਦਾ ਅੰਦਰ, ਤਾਂ ਭੁਲੇਖੇ ਦੇ ਵਿੱਚ ਰਹਿ ਜਾਂਦਾ ਏ ਬੰਦਾ, ਆ ਪਰਦੇ ਦੇ ਵਿੱਚ ਬਸ ਰਹਿ ਜਾਂਦਾ ਏ ਸਾਰਾ ਕੁਝ। ਤਾਂ ਕਹਿੰਦੇ ਭਾਈ ਨਹੀਂ, ਜਿਉਂਦਿਆਂ ਜਾਗਦਿਆਂ ਇਹਨਾਂ ਟੈਨਸ਼ਨਾਂ ਫਿਕਰਾਂ ਤੋਂ ਹੀ ਮੁਕਤ ਹੋਣਾ ਤੇਰੇ ਲਈ ਸੱਚ ਦੇ ਵਿੱਚ ਤੇ ਮੁਕਤ ਹੋਣਾ ਹੈ, ਨਰਕ ਸਵਰਗ ਤੋਂ ਬਚਣਾ ਹੈ। ਜੇ ਤੂੰ ਜਿਉਂਦਿਆਂ ਜਾਗਦਿਆਂ ਹੀ ਮਾੜੀ ਸੋਚ, ਮਾੜੇ ਕਰਮਾਂ ਦੇ ਅਧੀਨ ਜ਼ਿੰਦਗੀ ਜਿਉ ਰਿਹਾ, ਸਵਰਗ ਸਮਝ ਲੈ ਤੂੰ ਹੁਣੇ ਨਰਕ ਦੇ ਵਿੱਚ ਹੈ।
ਤੇਰੇ ਜੀਵਨ ਦੇ ਵਿੱਚ ਸੱਚ ਨਹੀਂ ਰਿਹਾ, ਸਮਝ ਲੈ ਤੂੰ ਹੁਣੇ ਨਰਕ ਦੇ ਵਿੱਚ ਹੈ। ਕਹਿੰਦੇ ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲਲਾਏ। ਬੰਦਾ ਰੋਗੀ ਦੀ ਤਰ੍ਹਾਂ ਤੜਫਦਾ ਏ ਜੀ ਜਦੋਂ ਸੱਚ ਜੀਵਨ ਦੇ ਵਿੱਚੋਂ ਵਿੱਚ ਵਿਸਰ ਜਾਂਦਾ ਏ। ਇੱਕ ਬੰਦਾ ਸਰੀਰਕ ਤੌਰ ਤੇ ਬਿਮਾਰ ਹੋਵੇ ਨਾ ਬਜ਼ੁਰਗੋ, ਉਹਦੀ ਹੁੰਦੀ ਹੈ ਆਸ ਕਿ ਚਲੋ ਇਹਨੂੰ ਦਵਾਈ ਟਰੀਟਮੈਂਟ ਕਰਵਾ ਕੇ ਕੁਝ ਕੁ ਸਮੇਂ ਦੇ ਵਿੱਚ ਠੀਕ ਕਰ ਲਈਏ। ਪਰ ਜਿਹੜਾ ਬੰਦਾ ਮਾਨਸਿਕ ਰੋਗੀ ਹੈ, ਹੁਣ ਕਿਸੇ ਘਰ ਦੇ ਵਿੱਚ ਆਪਣੇ ਝਾਤੀ ਮਾਰ ਕੇ ਵੇਖਿਓ, ਤੁਹਾਨੂੰ ਪਤਾ ਹੈ ਕਿ ਮੇਰੇ ਬੇਟੇ ਦੇ ਵਿੱਚ, ਪੁੱਤਰ ਦੇ ਵਿੱਚ ਅਹੰਕਾਰ ਬੜਾ ਹੈ, ਕਾਹਲਾ ਬੜਾ ਪੈਂਦਾ ਹੈ। ਹੋ ਸਕਦਾ ਕਿਸੇ ਪੁੱਤਰ ਨੂੰ ਇਹ ਗੱਲ ਲੱਗਦੀ ਹੋਵੇ ਮੇਰੇ ਪਿਤਾ ਕਾਹਲੇ ਪੈਂਦੇ ਨੇ, ਥੋੜ੍ਹਾ ਅਹੰਕਾਰੀ ਬੰਦੇ ਨੇ। ਤਾਂ ਡਾਕਟਰ ਦੇ ਕੋਲ ਲੈ ਕੇ ਜਾਈਏ, ਡਾਕਟਰ ਸਾਹਿਬ ਇਹਦਾ ਅਹੰਕਾਰ ਬੜਾ ਇਹਦੇ ਵਿੱਚ, ਕਿਵੇਂ ਦੂਰ ਹੋਵੇਗਾ? ਡਾਕਟਰ ਦੇ ਕੋਲ ਦਵਾਈ ਨਹੀਂ ਹੈ। ਅਹੰਕਾਰ ਦੀ ਮੈਡੀਸਨ ਕਿਤੋਂ ਨਹੀਂ ਮਿਲਦੀ ਜੀ। ਇਹਦੇ ਵਿੱਚ ਲਾਲਚ ਬੜਾ ਏ। ਹੰਕਾਰ ਲਾਲਚ ਦੀ ਦਵਾਈ ਮੈਡੀਸਨ ਕਿਤੋਂ ਨਹੀਂ ਮਿਲਦੀ। ਪਰ ਗੁਰੂ ਹੈ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਗੁਰੂ ਹੀ ਹੈ ਫਿਰ ਜਿਹੜਾ ਅਹੰਕਾਰ, ਹਉਮੈ, ਲਾਲਚ, ਮਾੜੀ ਸੋਚ ਤੋਂ ਬਚਾ ਸਕਦਾ ਹੈ। ਪਰ ਬਾਹਰੀ ਤੌਰ ਤੇ ਕੋਈ ਬਚਾਅ ਨਹੀਂ। ਇੱਦਾਂ ਨਰਕ ਬਣ ਜਾਂਦੀ ਹੈ ਜ਼ਿੰਦਗੀ ਸੱਚ ਦੇ ਨਾਲੋਂ ਟੁੱਟ ਕਰਕੇ, ਗੁਰੂ ਪਾਤਸ਼ਾਹ ਕਹਿੰਦੇ। ਤਾਂ ਤੜਫਦਾ ਹੈ ਬੰਦਾ, ਪਰੇਸ਼ਾਨ ਹੁੰਦਾ ਹੈ ਜਦੋਂ ਆਪਣੀ ਸੋਚ ਹੀ ਉਹਨੂੰ ਪਰੇਸ਼ਾਨ ਕਰਦੀ ਹੈ, ਆਪਣੇ ਵਿਚਾਰ ਹੀ ਉਹਨੂੰ ਪਰੇਸ਼ਾਨ ਕਰਦੇ ਨੇ। ਤਾਂ ਅਗਲੇ ਬੰਦ ਤੇ ਆਈਏ, ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਜੀ, ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਤਬ ਸ਼ਿਵ ਸ਼ਕਤ ਕਹੋ ਕਿਤ ਠਾਏ। ਕਹਿੰਦੇ ਜਦੋਂ ਉਹ ਅਕਾਲ ਪੁਰਖ ਪਰਮਾਤਮਾ ਨਿਰੰਕਾਰ ਆਪ ਹੀ ਵਿਆਪ ਰਿਹਾ ਸੀ, ਤਦੋਂ ਕਿਹੜੀ ਮਾਇਆ ਸੀ ਤੇ ਕਿਹੜਾ ਜੀਵ ਇੱਥੇ ਸੀ? ਕੁਝ ਵੀ ਤੇ ਨਹੀਂ ਸੀ, ਕੁਝ ਵੀ ਨਹੀਂ ਸੀ ਵਿਆਪ ਰਿਹਾ। ਆਪ ਜੁੜੇ ਰਹਿਓ ਸੁਰਤ ਕਰਕੇ। ਗੁਰੂ ਪਾਤਸ਼ਾਹ ਬੜੇ ਸੌਖੇ ਲਫ਼ਜ਼ਾਂ ਵਿੱਚ ਸਾਨੂੰ ਸਮਝਾ ਰਹੇ ਨੇ ਕਿ ਬੰਦਿਆ ਵੇਖ, ਤੂੰ ਹੈ ਹੀ ਨਹੀਂ ਸੀ, ਤੇਰਾ ਕੁਝ ਵੀ ਵਜੂਦ ਨਹੀਂ ਸੀ ਇੱਥੇ। ਜਿਹੜੀ ਹਉਮੈ ਹੰਕਾਰ ਨੂੰ ਲੈ ਕਰਕੇ ਕਈ ਵਾਰ ਤੂੰ ਲੜਾਈ ਝਗੜਿਆਂ ਦੇ ਵਿੱਚ ਪੈ ਜਾਂਦਾ ਏ, ਉਹ ਵੀ ਨਹੀਂ ਸੀ ਤੇ ਰਹਿਣੀ ਉਹ ਬਾਅਦ ਵਿੱਚ ਵੀ ਨਹੀਂ। ਸਮਝ ਬਦਲ। ਤਾਂ ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਆਪ ਹੀ ਆਪ ਸੀ, ਤੈਨੂੰ ਉਹਨੇ ਬਣਾਇਆ ਨਹੀਂ ਸੀ। ਤਾਂ ਕਿਹੜੀ ਮਾਇਆ ਸੀ ਤੇ ਕਿਹੜੀ ਜੀਵ ਆਤਮਾ ਸੀ? ਅਗਲਾ ਬੰਦ ਜੀ, ਜਬ ਆਪਹਿ ਆਪ ਆਪਣੀ ਜੋਤ ਧਰੈ, ਤਬ ਕਵਨ ਡਰ ਕਵਨ ਕਤ ਡਰੈ। ਜਦੋਂ ਉਹਨੇ ਆਪਣੀ ਜੋਤ ਧਰ ਦਿੱਤੀ ਤਾਂ ਫਿਰ ਕਿਹੜੀ ਗੱਲ ਦਾ ਡਰ ਵੀ ਰਹਿ ਗਿਆ ਤੇ ਕਿਹੜੀ ਗੱਲ ਦਾ ਭੈ ਰਹਿ ਗਿਆ ਜੀਵਨ ਦੇ ਵਿੱਚ? ਜਦੋਂ ਇਹ ਸਮਝ ਆ ਜਾਵੇਗਾ ਨਾ ਜੀ ਸਾਨੂੰ ਕਿ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹਮੇਸ਼ਾ ਹੀ ਮੇਰੇ ਨਾਲ ਹੈ, ਤਾਂ ਜੀ ਫਿਰ ਜੀਵਨ ਦੇ ਵਿੱਚ ਡਰ ਕੋਈ ਨਹੀਂ ਰਹਿ ਜਾਂਦਾ। ਤੇ ਆਪਾਂ ਗੁਰਬਾਣੀ ਦੇ ਅੰਦਰ ਇਹ ਬਚਨ ਪੜ੍ਹਦੇ ਹਾਂ ਨਾ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਤੇਰੇ ਸੇਵਕ ਨੂੰ ਕੋਈ ਡਰ ਨਹੀਂ ਰਹਿ ਜਾਂਦਾ, ਫਿਰ ਮਨ ਦੇ ਅੰਦਰ ਕੋਈ ਭਰਮ ਨਹੀਂ ਰਹਿ ਜਾਂਦਾ। ਪਰ ਸੇਵਕ, ਸੇਵਕ ਦੇ ਨਾ ਔਂਕੜ ਲੱਗਿਆ ਹੈ ਕੱਕੇ ਨੂੰ, ਤਾਂ ਉਹਦਾ ਅਰਥ ਹੈ ਜਿਹੜਾ ਸੇਵਕ ਬਣ ਜਾਂਦਾ ਏ, ਉੱਦਾਂ ਹੀ ਨਹੀਂ ਗੱਲ ਕਹੀ, ਫਿਰ ਉਹ ਮੁਕਤਾ ਹੁੰਦਾ ਤੇ ਬਹੁ ਵਚਨ ਹੋ ਜਾਣਾ ਸੀ। ਉਹ ਫਿਰ ਜਿਹੜਾ ਸੇਵਕ ਬਣ ਜਾਂਦਾ ਏ, ਉਹਦੇ ਜੀਵਨ ਦੇ ਵਿੱਚ ਕੋਈ ਡਰ ਨਹੀਂ ਰਹਿੰਦਾ। ਇੱਦਾਂ ਤਾਂ ਸਾਰੇ ਹੀ ਸੁਣ ਲੈਂਦੇ ਨੇ, ਪਰ ਸੇਵਕ ਜਿਹੜਾ ਬਣ ਗਿਆ, ਗੁਰੂ ਪਾਤਸ਼ਾਹ ਕਹਿੰਦੇ ਉਹ ਡਰ ਤੋਂ ਖਤਮ ਹੋ ਜਾਂਦਾ ਏ। ਆਪਣ ਚਲਤ ਆਪ ਕਰਨੇ ਹਾਰ, ਆਪਣੀ ਖੇਡ ਹੈ ਉਸ ਅਕਾਲ ਪੁਰਖ ਪਰਮਾਤਮਾ ਦੀ, ਆਪ ਹੀ ਵਰਤਾਉਣ ਵਾਲਾ ਹੈ, ਉਹਦੀ ਆਪਣੀ ਹੀ ਰਚਨਾ ਹੈ, ਉਹਦਾ ਹੀ ਸਭ ਕੁਝ ਕਰਿਆ ਹੋਇਆ ਹੈ। ਕਿਸੇ ਮਹਾਨ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦੇ ਜਦੋਂ ਫਿਰ ਕਰ ਹੀ ਸਭ ਕੁਝ ਵਾਹਿਗੁਰੂ ਪਰਮਾਤਮਾ ਆਪ ਰਿਹਾ ਹੈ, ਤਾਂ ਇੰਨਾ ਦਿਮਾਗ ਤੇ ਲੋਡ ਵੀ ਕਿਉਂ ਪਾਉਣਾ, ਕਿਉਂ ਇੰਨੀਆਂ ਫਿਕਰਾਂ ਕਰਨੀਆਂ, ਕਿਉਂ ਇੰਨੀਆਂ ਚਿੰਤਾਵਾਂ ਕਰਨੀਆਂ, ਫਿਰ ਜੋ ਹੋਵੇਗਾ ਉਹਦੇ ਭਾਣੇ ਦੇ ਵਿੱਚ ਹੋ ਜਾਣਾ ਹੈ। ਇਹਦਾ ਅਰਥ ਇਹ ਨਹੀਂ ਹੈ ਕਿ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣਾ ਹੈ, ਆਪਣੇ ਫਰਜ਼ਾਂ ਤੋਂ ਭੱਜਣਾ ਹੈ, ਨਹੀਂ, ਆਪਣੇ ਫਰਜ਼ ਨਿਭਾਉਣੇ ਨੇ, ਮਿਹਨਤ ਕਰਨੀ ਹੈ, ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਪਰ ਛੱਡਣਾ ਸਾਰਾ ਕੁਝ ਪਰਮਾਤਮਾ ਤੇ ਹੈ। ਜਿਵੇਂ ਕਹਿ ਦਿੰਦੇ ਨਾ ਜੀ, ਕਰਮ ਕਰਕੇ ਫਲ ਉਸ ਪਰਮਾਤਮਾ ਤੇ ਛੱਡ ਦੇਣਾ ਚਾਹੀਦਾ ਹੈ ਕਿ ਜੋ ਦੇਗਾ ਆਪਣੇ ਹੁਕਮ ਦੇ ਵਿੱਚ ਦੇਵੇਗਾ। ਅਖੀਰਲੇ ਬੰਦ, ਨਾਨਕ ਠਾਕੁਰ ਅਗੰਮ ਅਪਾਰ, ਉਹ ਅਕਾਲ ਪੁਰਖ ਪਰਮਾਤਮਾ ਜਿਸ ਦਾ ਕੋਈ ਅੰਤ ਨਹੀਂ ਹੈ, ਉਸ ਦੇ ਹੀ ਸਭ ਕੁਝ ਹੱਥ ਦੇ ਵਿੱਚ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ। ਅੱਜ ਦੀ ਵਿਚਾਰ ਨੂੰ ਸੰਖੇਪ ਸ਼ਬਦਾਂ ਵਿੱਚ ਕਹਾਂ।